ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਪਹਿਲਾ ਘਰ ਛੇਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਜਲ ਕਹਿਆ ਚਿਲਕਣਾ ਘੋਟਿਮ ਕਾਲੜੀ ਮਸ। ਉਜਲ ਕਹਿਆ, ਇੱਥੇ ਠਮਕ ਲਾ ਦੇਣੀ ਹੈ। ਚਿਲਕਣਾ, ਇੱਥੇ ਵਿਸਰਾਮ ਲਾਉਣਾ ਹੈ। ਘੋਟਿਮ ਕਾਲੜੀ ਮਸ। ਧੋਤਿਆ ਜੂਠ ਨਾ ਉਤਰੈ ਜੇ ਸੌ ਧੋਵਾ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ। ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸੰਨ। ਖੜੇ ਪਦ ਜਿਹੜਾ ਭਾਰਾ ਉਚਾਰਨ ਕਰਨਾ। ਰਹਾਉ। ਕੋਠੇ ਮੰਡਪ ਮਾੜੀਆ ਪਾਸਹੁ ਚਿਤਵੀ ਆਹਾ। ਢਠੀਆ ਕੰਮ ਨਾ ਆਵਨੀ ਵਿੱਚਹੁ ਸਖਣੀ ਆਹਾ। ਇਹ ਸਖਣੀ ਆਹਾ ਕਸ ਕੇ ਉਚਾਰਨ ਕਰਨਾ ਹੈ।
ਟਟੀਆ ਬੋਲ।
ਹਾਂਜੀ, ਢਠੀਆ ਥੋੜਾ ਜਿਹਾ ਕਸ ਕੇ। ਢਠੀਆ ਕੰਮ ਨਾ ਆਵਨੀ ਵਿੱਚਹੁ ਸਖਣੀ ਆਹਾ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ। ਘੁੱਟ ਘੁੱਟ ਜੀਆ ਖਾਵਣੇ ਬੱਗੇ ਨਾ ਕਹੀਅਨ। ਸਿੰਮਲ ਰੁਖ ਸਰੀਰ ਮੈਂ ਮੈਂ ਜਨ ਦੇਖ ਭੁਲੰਨ। ਇਹ ਵਿਸਰਾਮ। ਸਿੰਮਲ ਰੁਖ ਸਰੀਰ ਮੈਂ, ਇੱਥੇ ਵਿਸਰਾਮ। ਮੈਂ ਜਨ ਦੇਖ ਭੁਲੰਨ, ਇਹ ਵੱਖਰਾ ਪਾਠ ਹੈ। ਮੈਂ ਜਨ ਦੇਖ ਭੁਲੰਨ। ਸੇ ਫਲ ਕੰਮ ਨਾ ਆਵਨੀ ਤੇ ਗੁਣ ਮੈਂ ਤਨ ਹਨ। ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ। ਅੱਖੀ ਲੋੜੀ ਨਾ ਲਹਾ ਹਉ ਚੜ ਲੰਗਾ ਕਿਤ। ਚਾਕਰੀਆ ਚੰਗਿਆਈਆ ਅਵਰ ਸਿਆਣਪ ਕਿਤ। ਨਾਨਕ ਨਾਮ ਸਮਾਲ ਤੂੰ ਬੱਧਾ ਛੁਟਹਿ ਜਿਤ।
ਸੂਹੀ ਮਹੱਲਾ ਪਹਿਲਾ। ਜਪ ਤਪ ਕਾ ਬੰਦ ਬੇੜਲਾ ਜਿਤ ਲੰਘਹਿ ਵਹੇਲਾ। ਨਾ ਸਰਵਰ ਨਾ ਉਛ ਉਛਲੈ।
ਹਾਂਜੀ, ਨਾ ਸਰਵਰ ਨਾ ਊਛਲੈ।
ਨਾ ਸਰਵਰ ਨਾ ਊਛਲੈ ਐਸਾ ਪੰਥ ਸੁਹੇਲਾ।
ਤੇਰਾ ਏਕੋ ਨਾਮ ਮੰਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ।
ਤੇਰਾ ਏਕੋ ਨਾਮ, ਇੱਥੇ ਠਮਕ ਲਾ ਦੇਣੀ ਹੈ। ਮੰਜੀਠੜਾ, ਇੱਥੇ ਵਿਸਰਾਮ ਹੈ। ਰਤਾ ਮੇਰਾ ਚੋਲਾ ਸਦ ਰੰਗ ਢੋਲਾ।
ਰਹਾਉ। ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ। ਜੇ ਗੁਣ ਹੋਵਹਿ ਗੰਠੜੀਐ ਮੇਲੇਗਾ ਸੋਈ। ਮਿਲਿਆ ਹੋਇ ਨਾ ਵਿਛੁੜੈ ਜੇ ਮਿਲਿਆ ਹੋਈ।
ਹਾਂ, ਮਿਲਿਆ ਹੋਏ ਨਾ ਵਿਛੁੜੈ, ਵਿਛੁੜੈ ਉਚਾਰਨ ਕਰਨਾ ਬਿਹਾਰੀ ਦੇ ਨਾਲ ਛੱਛੇ ਔਂਕੜ ਲਾ ਕੇ। ਜੇ ਮਿਲਿਆ ਹੋਈ।
ਆਵਾ ਗੌਣ ਨਿਵਾਰਿਆ ਹੈ ਸਾਚਾ ਸੋਈ। ਹਉਮੈ ਮਾਰ ਨਿਵਾਰਿਆ ਸੀਤਾ ਹੈ ਚੋਲਾ।
ਹਾਂ, ਸੀਤਾ ਕਸ ਕੇ ਬੋਲਣਾ ਹੈ, ਸੀਤਾ ਹੈ ਚੋਲਾ।
ਗੁਰ ਬਚਨੀ ਫਲ ਪਾਇਆ ਸਹਿ ਕੇ ਅੰਮ੍ਰਿਤ ਬੋਲਾ।
ਇਹ ਵਿਸਰਾਮ ਇੱਥੇ ਹੀ ਲਾਉਣਾ ਹੈ। ਗੁਰ ਬਚਨੀ ਫਲ ਪਾਇਆ, ਇੱਥੇ ਵਿਸਰਾਮ ਹੈ। ਸਹਿ ਕੇ ਅੰਮ੍ਰਿਤ ਬੋਲਾ।
ਨਾਨਕ ਕਹੈ ਸਹੇਲੀ ਹੋ।
ਨਾਨਕ ਕਹੈ ਸਹੇਲੀ ਹੋ।
ਨਾਨਕ ਕਹੈ ਸਹੇਲੀ ਹੋ ਸਹੁ ਖਰਾ ਪਿਆਰਾ।
ਸਹੁ ਖਰਾ ਪਿਆਰਾ।
ਹਮ ਸਹਿ ਕੇ ਰੀਆ ਦਾਸੀਆ ਸਾਚਾ ਖਸਮ ਹਮਾਰਾ।
ਹਮ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ।
ਸੂਹੀ ਮਹੱਲਾ ਪਹਿਲਾ। ਜਿਨ ਕੋ ਭਾਂਡੈ ਭਾਉ ਤਿਨਾ ਸਵਾਰਸੀ, ਸੂਖੀ ਕਰੈ ਪਸਾਉ ਦੂਖ ਵਿਸਾਰਸੀ। ਸਹਸਾ ਮੂਲੇ ਨਾਹਿ ਸਰਪਰ ਤਾਰਸੀ।
ਇਹ ਨਾ ਹੀ ਪਦ ਤੇ ਵਿਸਰਾਮ ਲਾਉਣਾ ਹੈ।
ਤਿਨਾ ਮਿਲਿਆ ਗੁਰ ਆਏ ਜਿਨ ਕੋ ਲੀਖਿਆ, ਅੰਮ੍ਰਿਤ ਹਰ ਕਾ ਨਾਉ ਦੇਵੈ ਦੀਖਿਆ। ਚਾਲਹਿ ਸਤਿਗੁਰ ਪਾਏ ਭਵਹਿ ਨ ਭੀਖਿਆ।
ਹਾਂ, ਪੀਖਿਆ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ।
ਜਾ ਕਉ ਮਹਿਲ ਹਜੂਰ ਦੂਜੇ ਨਿਵੈ ਕਿਸ, ਦਰ ਦਰਵਾਣੀ ਨਾਹਿ ਮੂਲੇ ਪੁੱਛ ਤਿਸ।
ਦਰ ਦਰ ਵਾਣੀ ਨਾਹਿ, ਇੱਥੇ ਵਿਸਰਾਮ ਲਾਉਣਾ ਹੈ। ਮੂਲੇ ਪੁੱਛ ਤਿਸ।
ਛੁੱਟੈ ਤਾ ਕੈ ਬੋਲ ਸਾਹਿਬ ਨਦਰ ਜਿਸ, ਕੱਲੇ ਆਣੇ ਆਪ ਜਿਸ ਨਾਹੀ ਦੂਜਾ ਮਤੈ ਕੋਇ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕੱਲੇ ਆਣੇ ਆਪ, ਇੱਥੇ ਵਿਸਰਾਮ ਹੈ। ਜਿਸ ਨਾਹੀ ਦੂਜਾ ਮਤੈ ਕੋਇ, ਮਤੈ ਪੋਲਾ ਹੀ ਉਚਾਰਨ ਕਰਨਾ ਹੈ।
ਢਾਹੇ ਉਸਾਰੇ ਸਾਜ ਜਾਣੈ ਸਭ ਸੋਏ।
ਇਹ ਵੀ ਵਿਸਰਾਮ, ਢਾਹ ਉਸਾਰੇ ਸਾਜ, ਇੱਥੇ ਵਿਸਰਾਮ ਲਾਉਣਾ ਹੈ। ਜਾਣੈ ਸਭ ਸੋਏ।
ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ।
ਸੂਹੀ ਮਹੱਲਾ ਪਹਿਲਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ, ਭਾਂਡਾ ਆਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਧੋਤਾ ਪਦ ਤੇ ਯਮਕ ਲਾ ਦੇਣੀ ਹੈ। ਗੁਰੂ ਦੁਆਰੈ ਹੋਏ ਸੂਝੀ ਪਾਏ ਸੀ, ਏਤ ਦੁਆਰੈ ਧੋਏ ਹੱਛਾ ਹੋਏ ਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਚੱਲਿਆ ਪਤ ਸਿਓ ਜਨਮ ਸਵਾਰ ਵਾਜਾ ਵਾਏ ਸੀ। ਮਾਨਸ ਕਿਆ ਵਿਚਾਰਾ ਤਿਹੋ ਲੋਕ ਸੁਣਾਏ ਸੀ। ਇਹ ਜਿੰਨੇ ਪਦ ਆ ਰਹੇ ਹਨ, ਹੋਏ ਸੀ, ਵਰਤਾਏ ਸੀ, ਪਾਏ ਸੀ, ਇਸ ਤਰ੍ਹਾਂ ਨਹੀਂ ਉਚਾਰਨ ਕਰਨੇ। ਇਸ ਤਰ੍ਹਾਂ ਲਾਂ ਲੱਗ ਜਾਂਦੀ ਹੈ, ਹੈ ਸਿਹਾਰੀ ਹੈ, ਕੰਨਾ ਵਧਾ ਦੇਣਾ। ਸੁਣਾਏ ਸੀ ਯਾਨੀ ਨਾਣੇ ਦਾ ਕੰਨਾ ਵਧਾ ਦੇਣਾ, ਫੇਰ ਉਚਾਰਨ ਕਰਨਾ, ਫਿਰ ਸਿਹਾਰੀ ਉਚਾਰਨ ਹੁੰਦੀ ਹੈ। ਸੁਣਾਏ ਸੀ, ਪਾਏ ਸੀ, ਹੋਏ ਸੀ, ਵਾਏ ਸੀ, ਇਸ ਤਰ੍ਹਾਂ ਬੋਲਣਾ ਹੈ।
ਸੁਣਾਏ।
ਨਾਨਕ ਆਪ ਨਿਹਾਲ ਸਭ ਕੋਲ ਤਾਰਸੀ।
ਸੂਹੀ ਮਹੱਲਾ ਪਹਿਲਾ। ਜੋਗੀ ਹੋਵੈ ਜੋਗ ਵੈ, ਭੋਗੀ ਹੋਵੈ ਖਾਏ। ਤਪੀਆ ਹੋਵੈ ਤਪ ਕਰੇ, ਤੀਰਥ ਮਲ ਮਲ ਨਾਏ।
ਹਾਂਜੀ, ਮਲ ਮਲ ਪੋਲਾ ਹੀ ਬੋਲਣਾ ਹੈ। ਤੀਰਥ ਮਲ ਮਲ ਨਾਏ।
ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹਿ ਅਲਾਏ।
ਸੱਦੜਾ ਕਸ ਕੇ ਹੀ ਉਚਾਰਨ ਕਰਨਾ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹਿ ਅਲਾਏ।
ਰਹਾਉ। ਜੈਸਾ ਬੀਜੈ ਸੋ ਲੁਣੈ, ਜੋ ਖੱਟੇ ਸੋ ਖਾਏ।
ਹਾਂਜੀ, ਸੋ ਦੇ ਹੋੜਾ ਵੀ ਹੈ, ਔਂਕੜ ਵੀ ਹੈ, ਦਰਮਿਆਨਾ ਜਿਹਾ ਉਚਾਰਨ ਕਰਨਾ ਹੈ। ਜੋ ਖੱਟੇ ਸੋ ਖਾਏ।
ਅੱਗੇ ਪੁੱਛ ਨਾ ਹੋਵਈ, ਜੇ ਸਣ ਨੀਸਾਣੈ ਜਾਏ।
ਇਸੇ ਤਰ੍ਹਾਂ ਅੱਗੇ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਅੱਗੇ ਪੁੱਛ ਨਾ ਹੋਵਈ, ਇੱਥੇ ਵਿਸਰਾਮ, ਜੇ ਇੱਥੇ ਯਮਕ ਲਾ ਦੇਣੀ ਹੈ। ਸਣ ਨੀਸਾਣੈ ਜਾਏ।
ਤੈਸੋ ਜੈਸਾ ਕਾਢੀਐ ਜੈਸੀ ਕਾਰ ਕਮਾਏ। ਜੋ ਦਮ ਚਿਤ ਨ ਆਵਈ ਸੋ ਦਮ ਬਿਰਥਾ ਜਾਏ।
ਜੋ ਦਮ ਚਿਤ ਨਾ ਆਵਈ ਸੋ ਦਮ ਬਿਰਥਾ ਜਾਏ।
ਇਹੋ ਤਨ ਵੇਚੀ ਬੈ ਕਰੀ ਜੇ ਕੋ ਲਏ ਵਿਕਾਏ।
ਇਹ ਧਿਆਨ ਨਾਲ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ, ਬੈਕਰੀ ਨਹੀਂ ਕਹਿ ਦੇਣਾ। ਇਹੋ ਤਨ ਵੇਚੀ ਬੈ ਕਰੀ ਵੱਖਰਾ ਪਾਠ ਕਰਨਾ ਹੈ। ਜੇ ਕੋ ਲਏ ਵਿਕਾਏ।
ਨਾਨਕ ਕੰਮ ਨ ਆਵਈ ਜਿਤ ਤਨ ਨਾਹੀ ਸੱਚਾ ਨਾਉ।
ਸੂਹੀ ਮਹੱਲਾ ਪਹਿਲਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋਗ ਨਾ ਖਿੰਥਾ ਜੋਗ ਨਾ ਡੰਡੈ ਜੋਗ ਨਾ ਭਸਮ ਚੜਾਈਐ।
ਇਹ ਜੋਗ ਨਾ ਇੱਥੇ ਠਮਕ ਜੀ ਲਾ ਕੇ ਫੇਰ ਉਚਾਰਨ ਕਰਨਾ। ਜੋਗ ਨਾ ਖਿੰਥਾ ਜੋਗ ਨਾ ਡੰਡੈ, ਇੱਥੇ ਵਿਸਰਾਮ ਹੈ। ਜੋਗ ਨਾ ਭਸਮ ਚੜਾਈਐ।
ਜੋਗ ਨਾ ਮੁੰਦੀ ਮੂੰਡ ਮੁੰਡਾਇਐ।
ਜੋਗ ਨਾ ਮੁੰਦੀ ਮੂੰਡ ਮੁਡਾਇਆ, ਇੱਥੇ ਟਿੱਪੀ ਨਹੀਂ ਹੈਗੀ, ਮੁੰਡਾਇਆ ਨਹੀਂ ਕਹਿਣਾ, ਮੁਡਾਇਆ।
ਜੋਗ ਨਾ ਮੁੰਦੀ ਮੂੰਡ ਮੁੰਡਾਇਐ ਜੋਗ ਨਾ ਸਿੰਘੀ ਵਾਈਐ। ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਇਵ ਪਾਈਐ। ਗੱਲੀ ਜੋਗ ਨਾ ਹੋਵੀ ਹੋਈ।
ਗੱਲੀ ਪਦ ਤੇ ਵਿਸਰਾਮ ਹੈ। ਗੱਲੀ ਜੋਗ ਨਾ ਹੋਈ।
ਗੱਲੀ ਜੋਗ ਨਾ ਹੋਈ। ਏਕ ਦ੍ਰਿਸ਼ਟ ਕਰ ਸਮ ਕਰ ਜਾਣੈ।
ਸਮਸਰ।
ਏਕ ਦ੍ਰਿਸ਼ਟ ਕਰ ਸਮ ਸਰ ਜਾਣੈ ਜੋਗੀ ਕਹੀਐ ਸੋਈ। ਰਹਾਉ। ਜੋਗ ਨ ਬਾਹਰ ਮੜੀ ਮਸਾਣੀ ਜੋਗ ਨ ਤਾੜੀ ਲਾਈਐ।
ਹਾਂ, ਜੋਗ ਨਾ ਬਾਹਰ ਮੜੀ ਮਸਾਣੀ
ਜੋਦਤ ਵੀ ਤਿੰਨ
ਜੋਗ ਨਾ ਤਾੜੀ ਲਾਈਐ।
ਜੋਗ ਨ ਦੇਸ ਦਸੰਤਰ ਭਵਿਐ ਜੋਗ ਨ ਤੀਰਥ ਨਾਈਐ। ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਇਵ ਪਾਈਐ। ਸਤਿਗੁਰ ਭੇਟੈ ਤਾ ਸਹਸਾ ਟੂਟੈ ਧਾਵਤ ਵਰਜ ਰਹਾਈਐ। ਨਿਜਰ ਝਰੈ ਸਹਿਜ ਧੁਨ ਲਾਗੈ ਘਰ ਹੀ ਪਰਚਾ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਇਵ ਪਾਈਐ। ਨਾਨਕ ਜੀਵਤਿਆ ਮਰ ਰਹੀਐ ਐਸਾ ਜੋਗ ਕਮਾਈਐ।
ਹਾਂਜੀ, ਨਾਨਕ ਪਦ ਤੇ ਯਮਕ ਲਾ ਦੇਣੀ ਹੈ।
ਵਾਜੇ ਬਾਝੋ ਸਿੰਘੀ ਵਾਜੈ ਤੋ ਨਿਰਭਉ ਪਾਦ ਪਾਈਐ। ਅੰਜਨ ਮਾਹਿ ਨਿਰੰਜਨ ਰਹੀਐ ਜੋਗ ਜੁਗਤ ਤੋ ਪਾਈਐ।
ਸੂਹੀ ਮਹੱਲਾ ਪਹਿਲਾ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੈ ਪਹਿ ਦੀਖਿਆ ਲੇਵਾ, ਕੈ ਪਹਿ ਮੁੱਲ ਕਰਾਵਾ। ਕੌਣ ਗੁਰੂ, ਇੱਥੇ ਠਮਕ ਲਾ ਦੇਣੀ ਹੈ। ਕੈ ਪਹਿ ਦੀਖਿਆ ਲੇਵਾ, ਇੱਥੇ ਵਿਸਰਾਮ ਹੈ। ਕੈ ਪਹਿ, ਇਹਨੂੰ ਕੈ ਪਹਿ ਬੋਲਣਾ ਹੈ। ਕੈ ਪਹਿ ਮੁੱਲ ਕਰਾਵਾ। ਮੇਰੇ ਲਾਲ ਜੀਉ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ। ਰਹਾਉ। ਮਨ ਤਾ ਰਾਜੀ ਚਿਤ ਤੁਲਾ, ਤੇਰੀ ਸੇਵ ਸਰਾਫ ਕਮਾਵਾ। ਘਾਟ ਹੀ ਭੀਤਰ ਸੋ ਸਹੁ ਤੋਲੀ, ਇਨ ਵੇਦ ਚਿਤ ਰਹਾਵਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ। ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ। ਅੰਧੁਲਾ ਨੀਚ ਜਾਤ ਪਰਦੇਸੀ, ਖਿਣ ਆਵੈ ਤਿਲ ਜਾਵੈ। ਤਾ ਕੀ ਸੰਗਤ ਨਾਨਕ ਰਹਿਦਾ, ਕਿਉ ਕਰ ਮੂੜਾ ਪਾਵੈ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।